ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਈ?
ਵਧੀਆ ਵਧੀਆ, ਠੀਕ ਠਾਕ।
ਤੇ ਕਿੱਦਾਂ ਮੱਝ ਵੇਚਣੀ ਆ?
ਮੱਝ ਵੇਚਣੀ ਆ।
ਠੀਕ ਹੈ ਜੀ, ਤੋਰਦੇ ਇਹਨੂੰ ਮੱਝ ਨੂੰ।
ਆਹ ਵੇਖ ਲਾ ਮੱਝ, ਤੀਜਾ ਸੂਆ, ਭਾਵੇਂ ਚੌਥੇ ਮੰਨ ਲੇ ਕੋਈ।
ਤੀਜਾ ਸੂਆ, ਵੱਡੇ ਕੱਦ ਦੀ ਮਾਲਕ। ਆਹ ਵੇਖੋ ਜੀ, ਤੀਜਾ ਮੰਨ ਲੈ ਭਾਵੇਂ ਚੌਥਾ ਮੰਨ ਲੈ, ਲੇਵਾ ਵੇਖੋ ਕਿੱਡਾ ਸੋਹਣਾ, ਮਗਰ ਕੱਟੀ ਇਹਦੇ।
ਦੋ ਢਾਈਆਂ ਮਹੀਨਿਆਂ ਦਾ, ਦੋ ਦਾ ਸੂਆ ਲਾ ਲੇ, ਭਾਵੇਂ ਢਾਈਆਂ ਦਾ, ਡੇਢ ਦਾ ਲਾ ਲੇ, ਤਿੰਨਾਂ।
ਤੇ ਜਿੰਨੇ ਵੀ ਮੱਝ ਖਰੀਦਣੀ ਜਾਂ ਗਾਂ ਖਰੀਦਣੀ ਆ, ਚੋ ਕੇ ਲੈ ਕੇ ਜਾਇਓ ਆਪਣੀ ਤਸੱਲੀ ਕਰਕੇ। ਤੁਹਾਡੇ ਪਾਸ ਹੁੰਦੀ ਆ ਵੀਰ ਨੂੰ ਪੈਸੇ ਦਿਓ, ਜੇ ਨਾ ਪਾਸ ਆਈ ਤੇ ਪੈਸੇ ਨਾ ਦਿਓ ਜੀ। ਕਰੋ ਚੈੱਕ।
ਤਸੱਲੀ ਆਪਣੀ ਕਰਕੇ ਖੜੇ ਵੀਰ ਜਿਹੜਾ ਵੀ ਆ।
ਆਹ ਵੇਖੋ, ਐਡਰੈਸ ਵੀਰ ਨੂੰ ਆਪਾਂ ਪੁੱਛ ਲੈਨੇ ਆ, ਪਹਿਲਾਂ ਮੱਝ ਦਿਖਾ ਦਈਏ ਤੁਹਾਨੂੰ। ਕਰੋ ਚੈੱਕ, ਲੇਵਾ ਗਾਡਰ ਪੂਰਾ ਲਾਇਆ ਕਰਮਾਂ ਵਾਲੀ ਨੇ। ਵੇਖੋ ਜੀ, ਦੁੱਧ ਅੱਠ ਕਿਲੋ, ਦੱਸਣ ਵਾਲਾ ਨਹੀਂ, ਇਹ ਚੋਣ ਵਾਲਾ ਦੁੱਧ ਦੱਸਿਆ ਵੀਰ ਨੇ।
ਆ ਉਹ ਦੱਸਿਆ ਆਪਾਂ, ਉਹ ਨਹੀਂ ਆ। ਜਦੋਂ ਪਤਾ ਗੱਲ ਕੀ ਆ ਵੀਰ, ਆਪਾਂ ਮੰਨ ਲਓ ਕਈ ਆ ਭੈਣ ਭਰਾਵਾਂ ਦੀ ਗੱਲ ਸੁਣਦੇ ਆ, ਉਹ ਆਂਦੇ ਵੀ ਕੁਛ ਗੱਲਾਂ ਸੱਚੀਆਂ ਹੁੰਦੀਆਂ, ਮੈਂ ਵੀ ਕੁਛ ਹੀ ਹੁੰਦੀਆਂ ਵਾ, ਕੁਛ ਮੇਰੀਆਂ ਵੀ ਝੂਠੀਆਂ ਹੁੰਦੀਆਂ ਵਿੱਚ।
ਠੀਕ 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 ਆ।
ਤੇ ਆਂਦੇ ਵੀ ਸਾਨੂੰ ਕੁਛ ਮੰਨ ਲਓ ਸੱਚੀਆਂ ਤੇ ਇੱਕ ਮੈਂ ਮੰਨ ਲਓ ਸਰਦਾਰਨੀ ਆ, ਕਈ ਵੀਰ ਮੰਨ ਲਓ ਕਰਦੇ ਆ, ਤੇ ਬੇਨਤੀ ਆ ਸਰਦਾਰਾਂ ਭਰਾਵਾਂ ਨੂੰ, ਹਾਂ ਪੱਗ ਬੰਨ੍ਹਦਾ ਵਾਂ, ਤੇ ਕਈ ਬੰਦੇ ਸਰਦਾਰ ਤੇ ਬਹੁਤ ਹੀ ਭੈਣ ਭਰਾ ਇੰਨਾ ਮਾਣ ਕਰਦੇ ਆ ਨਾ, ਉਹ ਮੰਨ ਲਓ ਉਹਨਾਂ ਦੇ ਬੋਲਾਂ ਤੇ ਯਕੀਨ ਤੇ ਚੱਲ ਜਾਂਦੇ ਆ।
ਵੀ ਪੱਗ ਬੰਨ੍ਹਦਾ, ਪੱਗ ਬੰਨ੍ਹਦਾ ਵੀਰ ਤੇ।
ਤੇ ਮੇਰੀ ਵੀ ਬੇਨਤੀ ਆ, ਚਲੋ ਜੇ ਰੱਬ ਨੇ ਯਕੀਨ ਕਰਨ ਜੋਗੇ ਰੱਖਿਆ ਤੇ ਕਿਸੇ ਦਾ ਯਕੀਨ ਬਣਾਇਆ ਰੱਖੋ, ਇਹ ਬੇਨਤੀ ਆ।
ਜੀ ਜੀ ਠੀਕ ਹੈ ਠੀਕ ਹੈ। ਤੇ ਐਡਰੈਸ ਵੀਰ ਜੀ ਦੱਸ ਦਿਓ ਜੀ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਨਾਮ ਮੇਰਾ ਸੋਨੀ ਆ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ, ਤੇ ਮੁੱਲ ਕਿੰਨਾ ਕਰਨਾ ਮੱਝ ਦਾ?
ਮੁੱਲ ਅਠਵੰਜਾ ਹਜ਼ਾਰ ਰੁਪਈਆ।
ਹਾਂਜੀ।
ਹਾਂ ਨਾ ਹੀ ਦੱਸਣ ਵਾਲਾ ਨਹੀਂ, ਦੱਸਣ ਵਾਲਾ ਪੈਂਹਠ ਹਜ਼ਾਰ ਆ।
ਤੇ ਦੁੱਧ?
ਦੁੱਧ ਅੱਠ ਲੀਟਰ ਚਵਾ ਕੇ ਦਊਂਗਾ, ਦੋ ਢਾਈਆਂ ਮਹੀਨਿਆਂ ਦੀ ਕੱਟੀ।
ਠੀਕ ਹੈ, ਲਾ ਲਿਓ ਫੋਨ, ਫੋਨ ਲਾ ਲਿਓ ਜੀ। ਕੱਟੀ ਮਗਰ ਦਿਖਾਤੀ ਆਪਾਂ। ਆਹ ਵੈੜ ਬਾਰੇ ਦੱਸ ਵੀਰ।
ਇਹ ਵੈੜ ਪਹਿਲਾ ਸੂਆ ਵੀਰ, ਮੂੰਹੋਂ ਛਿੱਗੀ ਆ, ਸਾਹੀਵਾਲ ਨਾਲ ਜਰਸੀ ਦਾ ਕ੍ਰਾਸ ਆ।
ਅੱਛਾ, ਠੀਕ ਆ। ਠੰਡੀ ਧੀਰੀ ਬਿਲਕੁਲ।
ਠੰਡੀ ਧੀਰੀ ਜਿੱਧਰ ਦੀ ਮਰਜ਼ੀ,
ਆਹ ਵੇਖੋ, ਥੱਲਿਓਂ ਦੀ ਲੰਘੀ ਜਾ ਭਾਵੇਂ ਤੇ।
ਮੈਂ ਕਿਹਾ ਕੋਈ ਗੱਲ ਹੀ ਨਹੀਂ,
ਚੰਗੀ ਸੋਹਣੀ ਆ ਕੇ, ਲੇਵਾ ਚੰਗਾ ਸੋਹਣਾ ਤਿਆਰ ਕਰੂ ਹੈ।
ਚੰਗੀ ਸੋਹਣੀ ਆ, ਮਤਲਬ ਕਿੱਲੇ ਦੇ ਬੱਜੀ ਵੀ ਫੱਬਦੀ ਆ, ਕੋਈ ਲੱਸਾਂ ਪਾਣ ਨਹੀਂ ਆ, ਕਾਇਮ ਆ।
ਫੱਬਣਾ ਫੱਬਣਾ ਪਹਿਲੇ ਹੀ ਸੂਏ ਸੂਣਾ ਜੇ।
ਸੂਏ ਦੋ ਚਾਰ ਅਗਲਾ ਪੀ ਕੇ ਤੇ ਵਾਧੇ ਦੀ ਆ।
ਲਓ ਜੀ, ਮੈਂ ਕਿਹਾ ਹੁਣੀ ਵਾਧੇ ਦੀ ਹੈ ਜੇ ਕੋਈ ਲੈ ਲੂਗਾ ਤੇ।
ਮੱਝਾਂ ਵਾਲਾ ਦੁੱਧ।
ਮੱਝਾਂ ਵਾਲਾ ਦੁੱਧ ਤੇ ਐ ਚੰਗੀ, ਕੋਈ ਠੰਡ ਗਰਮੀ ਦੀ ਪਰਵਾਹ ਨਹੀਂ ਇਹਨੂੰ। ਸ਼ਾਈਨਿੰਗ ਵੇਖੋ ਕਿੱਡੀ ਸੋਹਣੀ ਆ ਵੈੜ ਦੀ, ਕੁਆਲਿਟੀ ਚੰਗੀ ਆ, ਨਸਲ ਵਾਲੀ ਮੱਝ ਆ, ਦੇਸੀ ਵੈੜਾਂ 'ਚ ਆ ਜਾਂਦੀ ਆ। ਕਈ ਭੈਣ ਭਰਾ ਸ਼ੌਂਕ ਨਾਲ ਰੱਖਦੇ ਆ ਇਹਨਾਂ ਦਾ ਦੁੱਧ, ਵਕੀਲ ਪੀਂਦੇ ਆ, ਡਾਕਟਰ ਪੀਂਦੇ ਆ, ਐ ਵੱਡੇ ਵੱਡੇ ਲੋਕ ਜਿਹੜੇ ਮਾਸਟਰ ਹੁੰਦੇ ਆ ਉਹ ਇਹਨਾਂ ਵੈੜਾਂ ਨੂੰ ਮੰਨਦੇ ਆ ਜੀ।
ਕਰੋ ਚੈੱਕ। ਲੇਵਾ ਥਣ ਬੜਾ ਸੋਹਣਾ, ਕੁਆਲਿਟੀ ਵਾਲਾ, ਚੰਗੀ ਸੋਹਣੀ ਹੈ।
ਪਹਿਲਾ ਸੂਆ, ਆਸ ਕਰਦੇ ਆ ਪੰਦਰਾਂ ਲੀਟਰ ਚਵਾਜੂਗੀ, ਬਾਕੀ ਇੱਕ ਆਸ ਹੁੰਦੀ ਆ।
ਹਾਂਜੀ। ਤੇ
ਹਾਂ, ਆਸ ਹੀ ਹੁੰਦੀ ਆ।
ਹਾਂ, ਆਸੀ ਤੇ ਮਾਂ ਮਾਂ ਦੀ ਤਾਂ ਪਤਾ ਕੁਝ ਜੀ?
ਨਹੀਂ ਵੀਰ, ਮਾਂ ਦਾ ਨਹੀਂ ਮੈਨੂੰ, ਐਵੇਂ ਮੈਂ ਤੁਹਾਨੂੰ ਕਹੀ ਜਾਵਾਂ, ਉਹ ਬੰਦੇ ਕੋ ਜਿਹਦੇ ਕੋ ਤੇ ਲਿਆਂਦੀ ਉਹ ਤੇ ਚੰਗਾ ਰਿਕਾਰਡ ਦੱਸਦਾ, ਮੈਂ ਐਵੇਂ ਰਿਕਾਰਡ ਦੱਸੀ ਜਾਵਾਂ।
ਠੀਕ ਠੀਕ ਹੈ, ਠੀਕ ਹੈ।
ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ ਆ ਤੇ ਮੈਂ ਨਹੀਂ ਉਹ ਦੱਸ ਸਕਦਾ।
ਹਾਂਜੀ। ਤੇ ਦੱਸੀਏ ਫਿਰ ਮੁੱਲ ਕਿੱਦਾਂ ਕਰਨਾ?
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ, ਹਾਂ ਨਾ ਸੱਠ ਦੀ ਦਵਾਂਗੇ, ਇੱਕ ਹਜ਼ਾਰ ਛੱਡ ਦਾਂਗੇ ਸੱਠ ਚੋਂ।
ਹਾਂਜੀ। ਠੀਕ ਆ। ਫੋਨ ਲਾ ਲੈ ਕੋਈ ਮੌਕੇ ਤੇ, ਮੌਕੇ ਤੇ ਹੋ ਜੂ ਮਾਣ ਬਾਕੀ ਫੋਨ।
ਫੋਨ ਲਾ ਲੇ, ਉਨਾਹਠ ਹਜ਼ਾਰ ਰੁਪਈਆ ਮੌਕੇ ਤੇ ਮਾਣ ਤਾਣ ਕਰ ਦਾਂਗੇ। ਕੀ ਤਾਂ ਮੈਂ ਕਿਤੇ ਲਾਗੇ ਬੰਨੇ ਪਹੁੰਚ ਹੀ ਨਹੀਂ ਕਰਦੇ ਨੇ ਇੰਨੇ ਚ।
ਠੀਕ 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 ਆ।
ਤੇ ਬਾਕੀ ਗੱਲਬਾਤ ਇਹੋ ਹੀ ਆ, ਭੈਣ ਭਰਾਵਾਂ ਨੂੰ ਬੇਨਤੀ ਆ ਵੀ ਹੱਥ ਜੋੜ ਕੇ ਮੇਰੇ ਘਰ ਆ ਕੇ ਚੈੱਕ ਕਰਕੇ ਤਸੱਲੀ ਕਰਕੇ, ਕੋਈ ਸਾਈ ਪਾ ਕੇ ਤੇ ਆਖੇ ਲੱਦ ਕੇ ਲੈ ਆ।
ਕਰਨੀ ਕੋਈ ਗੱਲਬਾਤ ਹੋਰ? ਜ਼ਬਰਦਸਤੀ ਕਿਸੇ ਨਾਲ ਨਹੀਂ ਵੀ ਜ਼ਬਰਦਸਤੀ ਦੇ ਦੇਣੀ ਕਿਸੇ ਨੂੰ।
ਜੇ ਜੇ ਆਖੇ ਲੱਦ ਕੇ ਲੈ ਆ ਤੇ ਉਹਦੇ ਵਾਸਤੇ ਆਪਾਂ ਕੋਲ ਟਾਈਮ ਨਹੀਂ ਹੈਗਾ, ਉਹ ਭਾਵੇਂ ਫੋਨ ਨਾ ਲਾਵੇ, ਉਹ ਆਪ ਆਵੇ ਵੀਰ ਤਸੱਲੀ ਕਰਕੇ ਦੋ ਟਾਈਮ ਚਵਾਈ ਮੱਥੇ ਲੱਗੇ, ਹਾਂ ਚੈੱਕ ਕਰਕੇ।
ਠੀਕ ਹੈ ਜੀ, ਠੀਕ ਹੈ। ਉਹ ਆਪ ਆਵੇ ਇੱਥੇ ਫੇਰ ਲੈ ਕੇ ਜਾਵੇ। ਸਾਹਮਣੇ ਮੱਥੇ ਤੇ ਲੱਗੇ ਆ ਕੇ ਬੰਦਾ ਵੀ ਬੰਦਾ ਕਿੱਦਾਂ ਦੇ ਆ, ਵੀ ਬੰਦਾ ਬੰਦੇ ਨੂੰ ਮਿਲੇ ਤਾਂ ਆ ਕੇ ਸਹੀ ਵੀ ਬੰਦਾ ਚੀਜ਼ ਕੀ ਅੱਗੇ, ਵੀ ਵੀ ਬੰਦਾ ਜੇ ਵੀਡੀਓ ਤੇ ਜਿੱਦਾਂ ਦਾ ਬੋਲਣ ਡਿਆ ਸਾਹਮਣੇ ਉਦਾਂ ਦਾ ਹੈਗਾ ਵੀ ਆ ਕਿ ਨਹੀਂ ਹੈ।
ਹਾਂ ਇਹ ਵੀ ਗੱਲ ਹੈ, ਬੰਦੇ ਨੂੰ ਮਿਲਣਾ ਚਾਹੀਦਾ ਇਹ ਬਸ ਬਸ। ਹਾਂ ਕਈ ਵਾਰ ਪਛਾਣਦੇ ਨਹੀਂ ਬੰਦੇ, ਉਦਾਂ ਵੱਲ ਬੜਿਆ ਤੇ ਬੜਿਆ ਨਾ ਮਾੜਾ ਮੋਟਾ ਨਾਂ ਲਈਦਾ ਜਦੋਂ ਵੀਡੀਓ ਸਾਹਮਣੇ ਆਉਣਾ
ਮੁੜ ਕੇ ਪਤਾ ਹੀ ਨਹੀਂ ਲੱਗਦਾ ਵੀ ਚੱਲ ਨਹਾ ਤਾਂ ਲੈਣਾ ਵਾ। ਕਈ ਵਾਰ ਕਈ ਚਿਹਰੇ ਇਦਾਂ ਦੇ ਆ ਵੀ ਸਾਹਮਣੇ ਕੁਝ ਹੋ ਰਿਹਾ ਤੇ ਕੈਮਰੇ ਪਿੱਛੇ ਕੁਝ ਹੋ ਰਿਹਾ।
ਸਾਹਮਣੇ ਮੈਨੇ। ਹਾਂ ਬਸ ਬਸ, ਆਪਣੀਆਂ ਗੱਲਾਂ ਥੋੜੀਆਂ ਸਿੱਧੀਆਂ ਹੁੰਦੀਆਂ ਵਾ, ਕੁਛ ਭੈਣ ਭਰਾਵਾਂ ਨੂੰ ਚੰਗੀਆਂ ਲੱਗਦੀਆਂ ਤੇ ਕਈਆਂ ਨੂੰ ਮਾੜੀਆਂ ਵੀ ਲੱਗਦੀਆਂ।
ਜੀ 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 ਜੀ। ਤੇ ਬਾਕੀ ਸਾਨੂੰ ਵੀ ਇੰਨਾ ਪਿਆਰ ਕਰਦੇ ਆ ਨਾ ਵੀਡੀਓ ਬਣਾਉਣ ਵਾਲੇ, ਜਿੱਦਾਂ ਦੀ ਅਸੀਂ ਵੀਡੀਓ ਬਣਾਉਂਦੇ ਆ ਤੇ ਜਿਹੜੇ ਵੇਖਦੇ ਆ ਸਾਨੂੰ ਇੰਨਾ ਮਾਣ ਕਰਦੇ, ਸਾਡੀਆਂ ਗਲਤੀਆਂ ਕਈ ਵਾਰ ਭੈਣ ਭਰਾ ਦੱਸਦੇ ਸਾਨੂੰ ਵੀ ਇੱਥੇ ਆ ਗਲਤੀ ਹੋਈ ਤਾਂ ਅਸੀਂ ਸਿੱਖਦੇ ਉਹਨਾਂ ਤੋਂ।
ਤੇ ਨਹੀਂ ਨਹੀਂ ਪਤਾ ਗੱਲ ਕੀ ਆ ਭਾਜੀ, ਜੇ ਤੇ ਤੁਸੀਂ ਮੰਨ ਲਓ ਸਿੱਖਣ ਦੇ ਹਿਸਾਬ ਨਾਲ ਚੱਲਦੇ ਨੇ ਫਿਰ ਸਾਰੀ ਉਮਰ ਆਪਾਂ ਸਿੱਖਦੇ ਕੋਈ ਨਾ ਕੋਈ ਗਲਤੀ ਤੋਂ ਆਪਾਂ ਸਿੱਖਦੇ ਹੀ ਆ ਨਵਾਂ ਤੋਂ ਨਵਾਂ।
ਤੇ ਜੇ ਆਪਾਂ ਉਹਨੂੰ ਕਹਿ ਦਈਏ ਵੀ ਭਾਈ ਤੇਰੀ ਹਿੰਮਤ ਕਿੱਦਾਂ ਮੈਨੂੰ ਫੋਨ ਲਾਉਣ ਦੀ, ਮੈਨੂੰ ਸਾਰਾ ਕੁਝ ਪਤਾ, ਤੇ ਇਹ ਵੀ ਗੱਲ ਚੰਗੀ ਨਹੀਂ ਜੀ।
ਨਹੀਂ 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 ਭਾਜੀ, ਪਤਾ ਅੱਜ ਕੱਲ ਮੰਨ ਲਓ ਕੋਈ ਨਿਯਮ ਕੁਛ ਨਵਾਂ ਚੀਜ਼ਾਂ ਸਿੱਖਦੇ ਆ ਹਰ ਕੋਈ।
ਜੀ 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 ਜੀ।
ਇਹੋ ਬੇਨਤੀ ਹੱਥ ਜੋੜ ਕੇ ਹਰ ਵਾਰ ਮੰਨ ਲਓ ਵੀ ਕਰਦਾ ਵਾਂ ਮੈਂ ਵੀ ਆਪਣੇ ਅੱਡੇ ਤੋਂ ਕਿਤਿਓਂ ਵੀ ਵੀਡੀਓ ਡੰਗਰ ਖਰੀਦਣਾ ਵਾ, ਮੰਨ ਲਓ ਵੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਕਰ ਦਿਓ ਵੀਡੀਓ ਸ਼ੇਅਰ ਜੀ।